ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਫਿਰੋਜ਼ਪੁਰ ਪੁਲਿਸ ਨੂੰ ਬਹੁਤ ਹੀ ਵਧੀਆ ਸਫਲਤਾ ਹਾਸਲ ਹੋਈ ਹੈ, ਜਦੋਂ ਸਾਡੀ ਜਿਹੜੀ ਸਾਰੀ ਟੀਮ, ਜ਼ਿਲ੍ਹੇ ਦੀ ਸਾਰੀ ਟੀਮ, ਐਸਪੀਡੀ ਸਾਹਿਬ, DSP D, DSP city, DSP R, ਸਾਡੇ ਸੀਆਈਏ ਦੀ ਟੀਮ, ਪੂਰੀ ਟੀਮ ਇੱਥੋਂ ਸੀਆਈਏ ਫਿਰੋਜ਼ਪੁਰ, ਸੀਆਈਏ ਦੇ ਯੂਨਿਟ ਜ਼ੀਰੇ ਵਾਲੇ ਅਤੇ ਐਸਐਚਓ ਘੱਲ ਖੁਰਦ, ਇਹਨਾਂ ਨੇ ਬਹੁਤ ਵਧੀਆ ਕਾਰਵਾਈ ਕਰਦੇ ਬਹੁਤ ਵੱਡੀ ਰਿਕਵਰੀ ਕੀਤੀ ਹੈ, ਜਿਹਦੇ ਮੁਕੱਦਮਾ ਨੰਬਰ 92 ਥਾਣਾ ਸਦਰ ਜੀਰੇ ਦੇ ਵਿੱਚ ਦਰਜ ਕਰਕੇ 400 ਕਿਲੋ ਡੋਡੇ, ਸਾਬਤ ਡੋਡੇ ਪੋਸਤ ਇਹ ਬਰਾਮਦ ਕੀਤਾ, ਇੱਕ ਟਰੱਕ ਬਰਾਮਦ ਕੀਤਾ ਤੇ ਇਹਦੇ ਵਿੱਚ ਹਰਜਿੰਦਰ ਸਿੰਘ ਤੇ ਗੁਰਿੰਦਰ ਸਿੰਘ ਦੋ ਜਿਹੜੇ ਇਹਦੇ ਅਕਿਊਜ਼ਡ ਅਰੈਸਟ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ। ਤੇ ਇਵੇਂ ਹੀ ਜਿਹੜੇ ਮੁਕੱਦਮਾ ਨੰਬਰ 212 ਇਹਦੇ ਵਿੱਚ ਥਾਣਾ ਸਦਰ ਦਾ ਇੱਥੇ ਦਰਜ ਕਰਕੇ ਤੇ ਸੀਆਈਏ ਵੱਲੋਂ ਸਾਰੀ ਕਾਰਵਾਈ ਕਰਦੇ ਹੋਏ ਗੁਰਪ੍ਰੀਤ ਸਿੰਘ ਉਰਫ ਗੋਰੀ ਤੇ ਗੁਰਪ੍ਰੀਤ ਸਿੰਘ ਉਰਫ ਕਾਲੀ, ਇਹ ਦੋ ਜਣੇ ਗ੍ਰਿਫਤਾਰ ਕੀਤੇ ਆ ਤੇ ਇਹਨਾਂ ਪਾਸੋਂ 8 ਕਿਲੋ 301 ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਸਪਲੈਂਡਰ ਇਹਨਾਂ ਤੋਂ ਬਰਾਮਦ ਕਰਨ ਸਫਲਤਾ ਹਾਸਲ ਹੋਈ ਹੈ। ਤੇ ਇਵੇਂ ਹੀ ਮੁਕੱਦਮਾ ਨੰਬਰ 87 ਜਿਹੜਾ ਘੱਲ ਖੁਰਦ ਇਹ ਦਰਜ ਕੀਤਾ। ਇੱਥੇ ਯੋਗਰਾਜ ਸਿੰਘ ਉਰਫ ਸਮਰ ਪੁੱਤਰ ਹਾਕਮ ਸਿੰਘ ਵਾਸੀ ਆਸਲ, ਇਹਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ 4 ਕਿਲੋ 720 ਗ੍ਰਾਮ ਹੈਰੋਇਨ, ਇੱਕ ਐਕਟਿਵਾ, ਇੱਕ ਪਿਸਟਲ ਦੇ ਖੁੱਲੇ ਪਾਰਟਸ ਹੈ, ਖੁੱਲਿਆ ਹੋਇਆ ਪਿਸਟਲ ਹੈ, ਉਹ ਬਰਾਮਦ ਹੋਏ ਆ ਤੇ 8 ਜਿੰਦਾ ਰੌਂਦ ਬਰਾਮਦ ਹੋਏ। ਇਹ ਬੜੀ ਵਧੀਆ ਰਿਕਵਰੀ ਹੈ ਜਿਹੜੀ ਸਾਡੀ ਟੀਮ ਵੱਲੋਂ ਸਖਤ ਮਿਹਨਤ ਦੇ ਨਾਲ ਤੇ ਵਧੀਆ ਕੋਆਰਡੀਨੇਸ਼ਨ ਦੇ ਨਾਲ ਇਹਨਾਂ ਨੇ ਇਹ ਜਿਹੜੀਆਂ ਰਿਕਵਰੀਜ਼ ਕੀਤੀਆਂ ਤੇ ਬਹੁਤ ਵਧੀਆ ਰਿਕਵਰੀਜ਼ ਹੈ, ਜਿਹਦੇ ਨਾਲ ਆਪਣੇ ਜਿਹੜੀ ਸਟਰੀਟ ਦੇ ਉੱਤੇ ਇੰਨੇ ਹੀ ਡਰੱਗਸ ਜਿਹੜੀ ਜਾਣੀ ਸੀ, ਨੌਜਵਾਨ ਪੀੜ੍ਹੀ ਖਰਾਬ ਹੋਣੀ ਸੀ, ਉਸ ਨੂੰ ਹੁਣ ਬਚਾਇਆ। Thank you.
Sir, ਜਿਹੜੇ ਇਹ ਹੈਗੇ ਸੀ ਜਿਹਨਾਂ ਤੋਂ ਹੈਰੋਇਨ ਬਰਾਮਦ ਹੋਈ ਹੈ ਵੱਖ-ਵੱਖ ਮਾਮਲੇ ਦੇ ਵਿੱਚ, ਸਰ, ਇਹ ਕਿੱਥੋਂ ਲੈ ਕੇ ਆਉਂਦੇ ਹੈਗੇ ਸੀਗੇ ਔਰ ਇਹਨਾਂ ਨੇ ਕਿੱਥੇ ਵੇਚਣੀ ਹੈਗੀ ਸੀਗੀ ਇਹਨਾਂ ਬੰਦਿਆਂ ਨੇ? ਇਹ ਹੈਰੋਇਨ ਆਈ ਕਿਹੜੇ ਪਾਸੋਂ ਹੈਗੀ ਹੈ ਜਿਹੜੀ ਇਹ?
ਇਹ ਜਿਹੜੀ ਇਹਨਾਂ ਦੀ ਹਜੇ ਪੁੱਛਗਿੱਛ ਚੱਲ ਰਹੀ ਹੈ ਜੀ। ਪੁੱਛਗਿੱਛ ਤੋਂ ਮੇਨਲੀ ਤਾਂ ਆਈ ਤਾਂ ਇਹ ਤਾਰੋਂ ਪਾਰ ਹੀ ਹੈ, ਪਾਕਿਸਤਾਨ ਤੋਂ ਹੀ ਆਈ ਹੈ, ਪਰ ਇਹਦੇ ਜਿਹੜੇ ਇਹ ਫਰਸਟ ਲੈਵਲ ਤੇ ਆਈ ਹੈ ਕਿ ਸੈਕੰਡ, ਉਹ ਸਾਰੀ ਪੁੱਛਗਿੱਛ ਚੱਲ ਰਹੀ ਹੈ। ਜਿੰਨੇ ਵੀ ਇਹਨਾਂ ਤੋਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ ਸਾਡੇ ਕੋਲ ਬੰਦੇ ਫਿਗਰ ਹੋ ਰਹੇ ਆ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ। ਅਗਲੇ ਦਿਨਾਂ 'ਚ ਤੁਸੀਂ ਦੇਖੋਗੇ ਹੋਰ ਗ੍ਰਿਫਤਾਰੀਆਂ ਤੇ ਰਿਕਵਰੀਜ਼ ਹੋਣਗੀਆਂ।
ਸਰ, ਜਿਹਨਾਂ ਕੋਲ 8 ਕਿਲੋ ਬਰਾਮਦ ਹੋਈ ਹੈ, ਕਿ ਇਹਨਾਂ ਦੇ ਉੱਪਰ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈਗੇ ਨੇ?
ਹਾਂ, ਜਿਨ੍ਹਾਂ ਕੋਲ 8 ਕਿਲੋ ਬਰਾਮਦ ਹੋਈ ਹੈ, ਇਹਨਾਂ ਕੋਲ ਪਹਿਲਾਂ, ਇਹਨਾਂ ਤੇ ਹਜੇ ਚੈੱਕ ਕਰ ਰਹੇ ਨਹੀਂ, ਇੱਥੇ ਤਾਂ ਹੈ ਨਹੀਂ, ਬਾਕੀ ਅਸੀਂ ਰਿਕਾਰਡ ਬਾਕੀ ਚੈੱਕ ਕਰ ਰਹੇ ਹਾਂ।
ਕਿੰਨੀ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਜੀ ਇੱਕ ਦੀ ਗੁਰਪ੍ਰੀਤ ਸਿੰਘ ਗੋਰੀ ਦੀ 19 ਸਾਲ ਹੈ ਤੇ ਗੁਰਪ੍ਰੀਤ ਉਰਫ ਕਾਲੀ ਹੈ ਜਿਹੜਾ, ਉਹਦੀ 23 ਸਾਲ ਉਮਰ ਹੈ।
ਸਰ, ਜਿਹੜੀ 4 ਕਿਲੋ 720 ਗ੍ਰਾਮ ਹੈਰੋਇਨ ਜਿਹੜੀ ਘੱਲਖੁਰਦ ਨੇ ਫੜੀ ਹੈਗੀ ਹੈ, ਇਸ ਬੰਦੇ ਕੋਲ ਪਹਿਲਾਂ ਵੀ ਹੈਰੋਇਨ ਜਿਹੜੀ ਆ ਬਰਾਮਦ ਕੀਤੀ ਜਾ ਚੁੱਕੀ ਹੋਈ ਹੈ?
ਨਹੀਂ, ਇਹਦੇ ਤੋਂ ਨਹੀਂ ਪਹਿਲਾਂ ਹੋਈ। ਜੋਗਰਾਜ ਸਿੰਘ ਉਰਫ ਸਮਰ ਹੈ, 27 ਕੁ ਸਾਲ ਉਮਰ ਹੈ। ਇਹਦੇ ਤੋਂ ਪਹਿਲਾਂ ਇਹਦੇ ਤੇ ਪਰਚੇ ਸੰਬੰਧੀ ਹਜੇ ਤੱਕ ਜਾਣਕਾਰੀ ਨਹੀਂ। ਬਾਕੀ ਅਸੀਂ ਰਿਕਾਰਡ ਚੈੱਕ ਕਰ ਲੈਂਦੇ ਕਿਸੇ ਹੋਰ ਬਾਹਰ ਬਾਹਰ। ਹਾਂਜੀ।
ਸਰ, ਜਿਹੜੀ ਆਹ ਫੜੇ, ਡੋਡੇ ਬਹੁਤ ਫੜੇ ਹੈਗੇ ਆ, ਕਿ ਇਹ ਕਿੱਥੋਂ ਲੈ ਕੇ ਆਉਂਦੇ ਸੀ ਔਰ ਕਿੱਥੇ ਇਹਨਾਂ ਨੇ ਦੇਣੇ ਹੈਗੇ ਸੀਗੇ ਜੀ ਸਰ?
ਇਹ ਜਿਹੜਾ ਰਾਜਸਥਾਨ ਤੋਂ, ਇਹ ਕਿੱਥੋਂ ਸੀ ਜਿਹੜੀ ਨੀਮਚ ਤੋਂ ਲੈ ਕੇ ਆਏ ਸੀ ਜੀ, ਐਮਪੀ ਤੋਂ, ਨੀਮਚ ਤੋਂ। ਤੇ ਇਹਨਾਂ ਤੇ ਪਹਿਲਾਂ ਵੀ ਜਿਹੜਾ ਹਰਜਿੰਦਰ ਸਿੰਘ ਦੋਸ਼ੀ ਆ, ਉਹਦੇ ਤੇ ਪਹਿਲਾਂ ਵੀ ਪਰਚੇ ਦਰਜ ਹੈ। ਉਹਦੇ ਤੇ 7 ਪਰਚੇ ਪਹਿਲਾਂ ਜਿਹੜੇ ਐਨਡੀਪੀਐਸ ਦੇ ਦਰਜ ਹੈ, ਜਿਹੜਾ ਸਰਬਜੀਤ ਸਿੰਘ ਉਰਫ ਗੁਰੀ ਹੈ, ਜਿਹਦੇ ਵਿੱਚ ਬਹੁਤ ਹੀ ਇਨਫੋਰਮੇਸ਼ਨ ਜਿਹੜੀ ਇਹਨਾਂ ਨੇ ਆਪਸ ਵਿੱਚ ਸ਼ੇਅਰ ਕਰਕੇ ਉਸ ਨੂੰ ਇਨਫੋਰਮੇਸ਼ਨ ਤੋਂ ਡਿਵੈਲਪ ਅੱਗੇ ਕਰਦੇ ਕਰਦੇ ਇਹਨਾਂ ਨੇ ਜਿਹੜਾ ਆਹ ਟਰੱਕ ਤੇ ਭੁੱਕੀ ਹੈ ਜੀ ਉਹਨੂੰ
ਸਰ, ਜਿਹੜੀ ਟਰੱਕ ਤੇ ਭੁੱਕੀ ਲਿਆਂਦੀ ਵੇ, ਉਹਨੂੰ ਕਿਹਦੇ ਵਿੱਚ ਲੈ ਕੇ ਆਂਦਾ ਵਾ ਸਰ? ਮਤਲਬ ਕਿ ਕੋਈ ਉਹਦੇ ਨਾਲ ਸਮਾਨ ਉੱਥੋਂ ਲੈ ਕੇ ਆਏ ਜਿਹਦੇ ਵਿੱਚ ਉਹਨੂੰ ਰੱਖ ਕੇ ਲੈ ਕੇ ਆਏ ਆ?
ਆ ਹੋਰ ਜਿਹੜਾ ਸਮਾਨ, ਹਾਂ, ਦਾਲਾਂ ਤੇ ਅਜਵਾਇਣ ਦੇ ਜਿਹੜੀਆਂ ਬੋਰੀਆਂ ਸੀਗੀਆਂ, ਉਹਦੇ ਵਿੱਚ ਲੁਕੋ ਕੇ, ਥੱਲੇ ਲੁਕੋ ਕੇ ਲਿਆਂਦੀ ਗਈ ਸੀ। ਇਹ ਸਾਰੀ ਇਹਨਾਂ ਨੂੰ ਬੜੀ ਵਧੀਆ ਇਨਫੋਰਮੇਸ਼ਨ ਮਿਲੀ ਤੇ ਉਸ ਤੋਂ ਬਾਅਦ ਜਿਹੜਾ ਇਨਫੋਰਮੇਸ਼ਨ ਬੇਸਡ ਇਹਨਾਂ ਨੇ ਨਾਕਾਬੰਦੀ ਕਰਕੇ ਉਹਨਾਂ ਨੂੰ ਫੜਿਆ।